ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਤੁਹਾਨੂੰ ਇੱਕ ਰੁੱਖਾਂ ਦੀ ਤਸਵੀਰ ਵਿਖਾ ਰਹੇ ਹਾਂ। ਡੇਰਾ ਸੱਚਾ ਸੌਦਾ ਦੇ ਪੂਜੇ ਗੁਰੂ ਜੀ ਨੇ ਜੋ ਸਾਧ ਸੰਗਤ ਨੂੰ ਇੱਕ ਹੁਕਮ ਕੀਤੇ ਸੀ, ਵਚਨ ਕੀਤਾ ਸੀਗਾ ਵੀ ਭਾਈ ਜੇ ਤੁਸੀਂ ਸਾਡਾ ਜਨਮ ਦਿਨ ਮਨਾਉਣਾ ਹੈ ਤਾਂ ਰੁੱਖ ਲਾ ਕੇ ਮਨਾਉਣਾ ਹੈ। ਤਾਂ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਆ ਜਿਹੜੀ ਹਰ ਸਾਲ ਦੀ ਤਰ੍ਹਾਂ ਪੰਦਰਾਂ ਅਗਸਤ ਨੂੰ ਉਹਨਾਂ ਦਾ ਜਨਮ ਦਿਨ ਰੁੱਖ ਲਾ ਕੇ ਮਨਾਉਂਦੀ ਹੈ। ਤਾਂ ਅਸੀਂ ਉਹ ਦਿਨ ਤੋਂ ਲੈ ਕੇ ਰੁੱਖ ਲਾਉਂਦੇ ਆ ਰਹੇ ਹਾਂ ਤੇ ਅਸੀਂ ਤਿਆਰ ਕਰਨੇ ਵੀ ਸਿੱਖ ਲਏ ਬੂਟੇ। ਪਿਛਲੇ ਤਿੰਨਾਂ ਸਾਲਾਂ ਤੋਂ ਅਸੀਂ ਬੂਟੇ ਆਪਦੇ ਤਿਆਰ ਕਰ ਲੈਂਦੇ ਹਾਂ ਤੇ ਅਸੀਂ ਹਰ ਸਾਲ ਦੀ ਤਰ੍ਹਾਂ ਜਾਣੀ ਕਿ ਬਾਰਾਂ ਤੇਰਾਂ ਰੁੱਖ ਆ ਜਿਹੜੇ ਉਹ ਲਾਉਣੇ ਆ ਹਰ ਸਾਲ ਦੀ ਤਰ੍ਹਾਂ। ਤੇ ਹਜੇ ਦੋ ਹਜ਼ਾਰ ਪੱਚੀ ਦਾ ਤੀਜਾ ਮਹੀਨਾ ਚੱਲੀ ਜਾਂਦਾ ਤੇ ਅਸੀਂ ਦਸ ਟਾਹਲੀਆਂ ਇਹ ਤੋਂ ਪਹਿਲਾਂ ਲਾਤੀਆਂ। ਇਹ ਤੋਂ ਪਹਿਲਾਂ ਦਸ ਟਾਹਲੀਆਂ ਤਿਆਰ ਆਪਦੇ ਹੱਥੀਂ ਤਿਆਰ ਕੀਤੀਆਂ ਟਾਹਲੀਆਂ ਅਸੀਂ ਲਾਤੀਆਂ। ਤੇ ਆਹ ਜਿਹੜੇ ਸਾਹਮਣੇ ਪਏ ਰੁੱਖ ਹੈ, ਅਸੀਂ ਤੁਹਾਨੂੰ ਵਿਖਾ ਰਹੇ ਹਾਂ ਕਿ ਜਿਹੜੇ ਲਿਫਾਫੇ ਆਉਂਦੇ ਸਮਾਨ ਵਾਲੇ, ਤੇ ਅਸੀਂ ਉਹਨਾਂ ਲਿਫਾਫਿਆਂ ਦੇ ਵਿੱਚ ਹੀ ਬੂਟੇ ਤਿਆਰ ਕਰ ਲੈਂਦੇ, ਨਾਲੇ ਨਾਲੇ ਗੰਦ ਨਹੀਂ ਪੈਂਦਾ। ਉਹਨਾਂ ਨੂੰ ਢੰਗ ਨਾਲ ਅਸੀਂ ਕੱਟ ਲੈਂਦੇ ਹਾਂ ਤਾਂ ਉਹਨਾਂ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਅਸੀਂ ਰੁੱਖ ਤਿਆਰ ਕਰ ਲੈਂਦੇ ਹਾਂ। ਤਾਂ ਆਪਦੇ ਹੱਥੀਂ ਤਿਆਰ ਕੀਤੇ ਰੁੱਖ ਹੈ ਤੇ ਅਸੀਂ ਆਪਦੇ ਹੱਥੀਂ ਤਿਆਰ ਕੀਤੇ ਰੁੱਖ, ਕਿਉਂਕਿ ਤੁਹਾਡੇ ਕੋਲੇ ਪਏ ਹੋਣ ਤਾਂ ਤੁਹਾਨੂੰ ਬੂਟੇ ਲਾਉਣੇ ਸੌਖੇ ਆ। ਜਿਵੇਂ ਜਨਵਰੀ ਮਹੀਨਾ ਚੜ੍ਹ ਜਾਂਦਾ, ਨਵਾਂ ਸਾਲ ਚੜ੍ਹਦਾ ਹੈ, ਤਾਂ ਅਸੀਂ ਇੱਕ ਤਰੀਕ ਤੋਂ ਸ਼ੁਰੂ ਕਰ ਦਿੰਦੇ ਹਾਂ ਬੂਟੇ ਲਾਉਣੇ, ਕਿਉਂਕਿ ਜਦੋਂ ਕੋਲੇ ਰੁੱਖ ਪਏ ਹੋਣ ਲਾਉਣੇ ਸੌਖੇ ਆ। ਨਰਸਰੀ ਵਿੱਚ ਜਾਣ ਦੀ ਅਗਲਾ ਘਾਲੋਂ ਕਰ ਲੈਂਦਾ ਤੇ ਜੇ ਕੋਈ ਹੋਰ ਵੀ ਸਾਥੋਂ ਮੰਗਦਾ ਤਾਂ ਅਸੀਂ ਉਹਨੂੰ ਵੀ ਬੂਟਾ ਲਿਜਾ ਕੇ ਦੇ ਦਿੰਦੇ ਹਾਂ। ਜਾਣੀ ਕਿ ਅਸੀਂ ਸਾਲ ਦੇ ਘੱਟੋ ਘੱਟ ਚਾਲੀ ਪੰਜਾਹ ਰੁੱਖ ਤਿਆਰ ਕਰ ਲੈਂਦੇ ਹਾਂ ਤੇ ਕੁਛ ਅਸੀਂ ਜਿਹੜਾ ਕੋਈ ਮੰਗਦਾ ਸਾਥੋਂ ਉਹਨੂੰ ਦੇ ਦਿੰਦੇ ਹਾਂ ਤੇ ਅਸੀਂ ਬਾਰਾਂ ਤੋਂ ਤੇਰਾਂ ਰੁੱਖ ਆ ਜਿਹੜੇ ਸਾਲ ਦੇ ਅਸੀਂ ਤਿਆਰ ਕਰ ਦਿੰਦੇ ਹਾਂ। ਜਾਣੀ ਕਿ ਹੁਣ ਤੱਕ ਅਸੀਂ ਰੁੱਖ ਲਾਉਂਦੇ ਆ ਰਹੇ ਹਾਂ। ਜਿਹੜੇ ਰੁੱਖ ਹੈ, ਇਹਨਾਂ ਰੁੱਖਾਂ ਦਾ ਸਾਨੂੰ ਵੀ ਫਾਇਦਾ ਤੇ ਪੰਛੀਆਂ ਨੂੰ ਵੀ ਫਾਇਦਾ ਹੈ, ਕਿਉਂਕਿ ਜਦੋਂ ਡੱਕੇ ਟੁੱਟਦੇ ਆ ਤਾਂ ਪੰਛੀ ਲਿਜਾ ਕੇ ਆਂਡਲਾ ਪਾਉਂਦੇ ਆ, ਪੰਛੀ ਆਪਦਾ ਘਰ ਬਣਾਉਂਦੇ ਆ। ਨਾਲੇ ਤਾਂ ਸਾਨੂੰ ਵਾਤਾਵਰਨ ਸ਼ੁੱਧ ਦਿੰਦੇ ਆ, ਵਾਤਾਵਰਨ ਜਾਣੀ ਕਿ ਠੰਡੀ ਹਵਾ ਛਾਂ ਦਿੰਦੇ ਆ, ਤੇ ਪੰਛੀ ਵੀ ਇਹਦੇ ਉੱਤੋਂ ਟੁੱਟੇ ਹੋਏ ਡੱਕੇ ਚੱਕ ਕੇ ਘਰ ਬਣਾਉਂਦੇ ਆ। ਉਹਨਾਂ ਦਾ ਵੀ ਇੱਕ ਜਿਹੜਾ ਆਂਡਲਾ ਉਹ ਦਰਖਤ ਦੇ ਉੱਤੇ ਪੈਂਦਾ ਹੈ। ਦਰਖਤ ਦਾ ਬਹੁਤ ਸਾਡਾ ਸਾਨੂੰ ਫਾਇਦਾ ਹੈ, ਤਾਂ ਸਾਨੂੰ ਸਾਰਿਆਂ ਨੂੰ ਲਾਉਣਾ ਚਾਹੀਦਾ। ਜਿਵੇਂ ਸਾਢੇ ਤਿੰਨ ਕਰੋੜ ਦੀ ਆਬਾਦੀ ਹੈ, ਜੇ ਮਤਲਬ ਵੀ ਇੱਕ ਇੱਕ ਇਨਸਾਨ ਰੁੱਖ ਲਾਵੇ, ਇੱਕ ਕਰੋੜ ਬੰਦਾ ਵੀ ਇੱਕ ਸਾਲ ਦਾ ਇੱਕ ਰੁੱਖ ਲਾਵੇ ਤਾਂ ਕਰੋੜ ਬੂਟਾ ਬਣਦਾ ਸਾਲ ਦਾ। ਤਾਂ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੂੰ ਮੇਰੀ ਬੇਨਤੀ ਹੈ ਕਿ ਭਾਈ ਤੁਸੀਂ ਤਾਂ ਫਿਰ ਮਤਲਬ ਵੀ ਸਾਲ ਦੇ ਰੁੱਖ ਲਾ ਕੇ ਤਿਆਰ ਕਰਕੇ ਵਿਖਾਇਆ ਕਰੋ। ਤੇ ਮੇਰੇ ਹੁਣ ਤੱਕ ਜਿਹੜੇ ਬੂਟੇ ਹੈ ਉਹ ਖੜੇ ਹੈ ਤੇ ਹੁਣ ਜਿਹੜਾ ਦੋ ਹਜ਼ਾਰ ਪੱਚੀ ਚੱਲੀ ਜਾਂਦਾ ਤੇ ਬਾਰਾਂ ਰੁੱਖ ਜਿਹੜੇ ਮਤਲਬ ਵੀ ਇਦੋਂ ਪਹਿਲਾਂ ਜਿਹੜੇ ਮੈਂ ਦਸ ਰੁੱਖ ਲਾਤੇ ਆ ਤੇ ਦੋ ਰੁੱਖ ਮੈਂ ਹੋਰ ਜਲਦੀ ਲਾ ਦੇਣੇ ਆ, ਬਾਰਾਂ ਪੂਰੇ ਕਰ ਦੇਣੇ ਆ ਤੀਜੇ ਤੀਜੇ ਮਹੀਨੇ 'ਚ। ਤੀਜੇ ਮਹੀਨੇ 'ਚ ਬਾਰਾਂ ਰੁੱਖ ਪੂਰੇ ਕਰ ਦੇਣੇ ਆ ਤੇ ਪੰਦਰਾਂ ਅਗਸਤ ਤੱਕ ਮੈਂ ਬੂਟੇ ਲਾਉਂਦਾ ਹੀ ਰਹਿੰਦਾ ਤੇ ਹੋਰ ਵੀ ਕਿਸੇ ਨੂੰ ਬੂਟੇ ਦੇ ਦਿੰਦਾ ਜਿਹੜੇ ਕੋਲੇ ਪਏ ਹੋਣ। ਤਾਂ ਇਸੇ ਤਰ੍ਹਾਂ ਮਤਲਬ ਵੀ ਸਾਨੂੰ ਸਾਰਿਆਂ ਨੂੰ ਅਮਲ ਕਰਨਾ ਚਾਹੀਦਾ ਰੁੱਖਾਂ ਦੇ ਪ੍ਰਤੀ, ਵਾਤਾਵਰਨ ਦੇ ਪ੍ਰਤੀ। ਤੇ ਸਾਨੂੰ ਵਾਤਾਵਰਨ ਦੀ ਸ਼ੁੱਧ ਕਰਨ ਦੀ ਖਾਤਰ ਕੋਈ ਰੁੱਖ ਔਖਾ ਨਹੀਂ, ਸੌਖਾ ਹੈ ਰੁੱਖ ਲਾਉਣਾ। ਇੱਕ ਰੁੱਖ ਤਾਂ ਕੋਈ ਔਖਾ ਨਹੀਂ। ਜਿਹੜੇ ਤੁਸੀਂ ਹੋਰ ਵੱਡੇ ਵੱਡੇ ਕੰਮ ਕਰਦੇ ਹੋ ਤਾਂ ਰੁੱਖਾਂ ਬੰਨੀ ਵੀ ਧਿਆਨ ਦਿਓ, ਵਾਤਾਵਰਨ ਬੰਨੀ ਵੀ ਧਿਆਨ ਦਿਓ। ਜਿੱਥੇ ਤੁਸੀਂ ਆਪਦੇ ਬੱਚਿਆਂ ਦਾ ਜਨਮ ਦਿਨ ਮਨਾਉਣੇ ਆ ਤਾਂ ਉੱਥੇ ਵੀ ਇੱਕ ਰੁੱਖ ਵੀ ਲਾਇਆ ਕਰੋ। ਜਿੱਥੇ ਕੇਕ ਕੱਟਦੇ ਆ, ਕੀ ਕੁਛ ਕਰਦੇ ਆ, ਤਾਂ ਉੱਥੇ ਇੱਕ ਰੁੱਖ ਵੀ ਲਾਇਆ ਕਰੋ। ਆਪ ਜੀ ਦੇ ਜੋ ਬੱਚਿਆਂ ਦਾ ਜਨਮ ਦਿਨ ਤੁਸੀਂ ਘਰਾਂ ਦੇ ਵਿੱਚ ਮਨਾਉਣੇ ਆ ਤਾਂ ਉੱਥੇ ਤੁਸੀਂ ਇੱਕ ਰੁੱਖ ਵੀ ਲਾਇਆ ਕਰੋ। ਖਾਸ ਕਰਕੇ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਦੇ ਜਿਹੜੇ ਬੱਚੇ ਆ, ਜਦੋਂ ਆਪਦਾ ਜਨਮ ਦਿਨ ਮਨਾਉਂਦੇ ਆ ਤਾਂ ਤੁਸੀਂ ਇੱਕ ਦਿਸ਼ਾ ਬਦਲੋ ਲੋਕਾਂ ਦੀ।
ਮੰਨ ਕੇ ਇੱਕ ਰੁੱਖ ਲਾਇਆ ਕਰੋ ਤੇ ਦੂਜੇ ਨੂੰ ਵੀ ਉਪਦੇਸ਼ ਦਿਆ ਕਰੋ ਵੀ ਭਾਈ ਮੈਂ ਵੀ ਆਪਦੇ ਜਨਮ ਦਿਨ ਤੇ ਇੱਕ ਰੁੱਖ ਲਾਇਆ, ਕੇਕ ਵੀ ਕੱਟਿਆ ਕਰੋ ਤੇ ਰੁੱਖ ਵੀ ਲਾਇਆ ਕਰੋ। ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ ਹੋਵੇ, ਅਸੀਂ ਮਾਫੀ ਚਾਹੁੰਦੇ ਹਾਂ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਿਉਂਕਿ ਵਾਤਾਵਰਨ ਵੱਲ ਧਿਆਨ ਦਿੱਤਾ ਜਾਵੇ, ਵਾਤਾਵਰਨ ਸ਼ੁੱਧ ਕੀਤਾ ਜਾਵੇ ਤਾਂ ਜਿਹੜੀਆਂ ਭਿਆਨਕ ਬਿਮਾਰੀਆਂ ਲੱਗਣ ਵਾਲੀਆਂ ਉਹਨਾਂ ਤੇ ਠੱਲ ਪਾਈ ਜਾ ਸਕਦੀ ਹੈ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।